ਜੋ ਐਲਾਨ ਕੀਤਾ ਸੀ ਸਰਕਾਰ ਨੇ, ਅਸੀਂ ਦਾਂਗੇ ਸਾਡੇ, ਮੈਂ ਉਧਰਲੇ ਏਰੀਏ ਚੋਂ ਆਇਆ, ਸਭ ਤੋਂ ਜ਼ਿਆਦਾ ਨੁਕਸਾਨ ਸਾਡਾ ਹੜ੍ਹ ਪੀੜਤਾਂ ਦਾ ਹੋਇਆ। ਨਾ ਇਹਨਾਂ ਨੇ ਕੋਈ ਫਸਲਾਂ ਦਾ ਮੁਆਵਜ਼ਾ ਦਿੱਤਾ ਹੈ, ਨਾ ਕੋਈ ਮਰੇ ਦਾ, ਕਿਸੇ ਪਸ਼ੂ ਦੇ ਉੱਤੇ ਨਹੀਂ, ਕਿਸੇ ਨੂੰ ਮਕਾਨ ਗਿਰ ਗਿਆ ਉਹਦਾ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਵੀਰ, ਪਹਿਲੋਂ ਇਹਨਾਂ ਨੇ ਵਾਅਦੇ ਕੀਤੇ, ਬੱਕਰੀ ਦਾ ਵੀ ਦਾਂਗੇ, ਮੁਰਗੀ ਦਾ ਵੀ ਦਾਂਗੇ। ਸੈਂਟਰ ਸਰਕਾਰ ਦੀਆਂ ਮਾਰੂ ਨੀਤੀਆਂ ਨੇ। ਮੈਂ ਇੰਨਾ ਕੁ ਕੁਝ ਕਹਿੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਇਸ ਤੋਂ ਬਾਅਦ ਗੁਣਵੰਤ ਸਿੰਘ, ਜਨਰਲ ਸਕੱਤਰ ਬੀਕੇਯੂ ਖੋਸਾ ਆਉਣ। ਉਸ ਤੋਂ ਬਾਅਦ ਸੁਖਵਿੰਦਰ ਸਿੰਘ ਸਭਰਾ, ਸੂਬਾ ਆਗੂ ਕਿਸਾਨ ਮਜ਼ਦੂਰ ਸੰਘਰਸ਼
ਸੁਖਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ ਸਭਰਾ ਸਾਹਿਬ ਜੀ, ਡੱਲੇਵਾਲ ਸਾਹਿਬ, ਜਗਜੀਤ ਸਿੰਘ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਜਥੇਬੰਦੀ ਦੇ ਆਗੂ ਜੀ, ਸਰਦਾਰ ਇੰਦਰਜੀਤ ਸਿੰਘ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਅੱਜ ਚੌਥੀ ਮਹਾਪੰਚਾਇਤ ਦੇ ਵਿੱਚ ਇਕੱਠੇ ਹੋਏ ਆ ਤੇ ਮੋਦੀ ਨੇ ਜਿਹੜੇ ਕਾਲੇ ਕਾਨੂੰਨ ਤੋਂ ਲੈ ਕੇ ਐਮਐਸਪੀ ਦਾ ਮੁੱਦਾ ਹੋਰ ਵੀ।
ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਮੇਰੇ ਤੋਂ ਪਹਿਲਾਂ ਵੀ ਆਗੂ ਸਾਹਿਬਾਨਾਂ ਨੇ ਆਪਾਂ ਨੂੰ ਜੋ 13 ਫਰਵਰੀ ਨੂੰ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਜਿਸ ਤਰ੍ਹਾਂ 2020 ਦੇ ਵਿੱਚ 26 ਨਵੰਬਰ ਨੂੰ ਆਪਾਂ ਪੰਜਾਬ ਤੋਂ ਇੱਕ ਅੰਦੋਲਨ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਉਹ ਅੰਦੋਲਨ ਹਰਿਆਣਾ ਤੋਂ, ਰਾਜਸਥਾਨ ਤੋਂ ਹੁੰਦਾ ਹੋਇਆ ਪੂਰੇ ਭਾਰਤ ਤੋਂ ਬਾਅਦ ਪੂਰੇ ਵਿਸ਼ਵ ਦੇ ਵਿੱਚ ਉਸ ਅੰਦੋਲਨ ਦੀਆਂ ਗੱਲਾਂ ਹੋਣ ਲੱਗ ਪਈਆਂ। ਆਪਾਂ ਕਾਲੇ ਕਾਨੂੰਨਾਂ ਨੂੰ ਲੈ ਕੇ ਦਿੱਲੀ ਦੀਆਂ ਬਰੂਹਾਂ ਤੇ ਲਗਾਤਾਰ ਸਵਾ ਸਾਲ ਬੈਠੇ ਤੇ ਮੋਦੀ ਦੀ ਸਰਕਾਰ ਨੇ ਉਹ ਕਾਲੇ ਕਾਨੂੰਨ ਰੱਦ ਕੀਤੇ, ਪਰ ਨਾਲ ਸਾਨੂੰ ਵਿਸ਼ਵਾਸ 'ਚ ਲਿਆਂਦਾ ਕਿ ਐਮਐਸਪੀ ਤੇ ਤੁਹਾਡੇ ਕਰਜ਼ਾ ਮਾਫੀ ਤੇ ਹੋਰ ਮੰਗਾਂ ਤੇ ਵੀ ਤੁਹਾਡੀ ਕਮੇਟੀਆਂ ਬਣਾ ਕੇ ਜਲਦ ਉਹ ਮੰਗਾਂ ਵੀ ਪੂਰੀਆਂ ਕੀਤੀਆਂ ਜਾਣਗੀਆਂ। ਜਿਸ ਤਰ੍ਹਾਂ 2014 ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਮੋਦੀ ਸਰਕਾਰ ਦੇ ਜਿਹੜੇ ਲੀਡਰ, ਉਹਨਾਂ ਨੇ ਪਿੰਡ ਪਿੰਡ ਹਰ ਰਾਜ ਦੇ ਵਿੱਚ ਇਹ ਅਨਾਉਂਸਮੈਂਟ ਤੇ ਕਿਸਾਨ ਵੀਰੋ, ਆਪਾਂ ਉਹਨਾਂ ਨੂੰ ਰਾਜ ਦੇ ਵਿੱਚ ਲਿਆਂਦਾ, ਉਹਨਾਂ ਨੂੰ 10 ਸਾਲ ਸੱਤਾ ਦੇ ਵਿੱਚ ਲਿਆਂਦਾ, ਪਰ ਹੋਇਆ ਕੀ? ਉਹ ਆਪਣੀਆਂ ਡਿਮਾਂਡਾਂ ਤੋਂ ਮੁੱਕਰ ਗਏ। ਮੈਂ ਨੌਜਵਾਨ ਵੀਰਾਂ ਨੂੰ, ਮੇਰੀਆਂ ਬੀਬੀਆਂ ਭੈਣਾਂ, ਬਜ਼ੁਰਗਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੀਰੋ, 13 ਫਰਵਰੀ ਦੀ ਤਰੀਕ ਨੇ ਆਪਾਂ ਆਪਣੇ
13 ਫਰਵਰੀ ਨੂੰ ਬਾਈ ਜੀ ਦਿੱਲੀ ਕੂਚ ਕਰਨ ਦੀ ਤਿਆਰੀ ਹੈ ਜੀ। ਦੁਬਾਰਾ ਤੋਂ ਫਿਰ ਕਿਸਾਨ ਵੀਰ ਕਰਨਗੇ ਜੀ। ਹੋਰ ਕਿਸਾਨੋ?
ਜਿਹੜਾ 2014 ਦੇ ਵਿੱਚ ਮੋਦੀ ਨੇ ਆਪਾਂ ਨੂੰ ਝੂਠ ਬੋਲ ਕੇ ਸੱਤਾ ਦੇ ਵਿੱਚ ਆਇਆ, ਉਸ ਦਾ ਜਵਾਬ ਆਪਾਂ 13 ਫਰਵਰੀ 2014 ਨੂੰ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਦੁਬਾਰਾ ਫੇਰ ਪਹੁੰਚਾਂਗੇ। ਮੈਂ ਨੌਜਵਾਨ ਵੀਰਾਂ ਤੋਂ ਇੱਕ ਫਤਿਹ ਦਾ ਜੈਕਾਰਾ ਫਤਿਹ ਦੀ ਲੈਣਾ ਚਾਹੁੰਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਜੀ।
ਧੰਨਵਾਦ ਜੀ। ਇੱਕ ਬਸੰਤ ਸਿੰਘ ਛੋਟੇ ਸੰਧੂ ਖੁਰਦ ਪਿੰਡ ਤੋਂ ਆਏ ਬਜ਼ੁਰਗ ਨੇ, ਉਹ ਆਪਣੇ ਸਾਥੀਆਂ ਤੋਂ ਅਲੱਗ ਹੋ ਗਏ। ਉਹ ਬੰਦਾ ਸਟੇਜ ਦੇ ਨੇੜੇ ਹੀ ਬੈਠਾ ਹੈ।
ਕੋਟਬੁੱਢਾ ਜਥੇਬੰਦੀ ਜੀ।
ਉਹਦੇ ਸਾਥੀ ਆ ਕੇ ਆਪਣੇ ਸਾਥੀ ਦੀ ਸੰਭਾਲ ਕਰ ਲੈਣ ਨੂੰ ਸਾਂਭਣ। ਛੋਟੇ ਸੰਧੂ ਪਿੰਡ ਤੋਂ ਬਸੰਤ ਸਿੰਘ, ਉਹਨਾਂ ਬੇਨਤੀ ਕਰਾਂ ਸੁਖਵਿੰਦਰ ਸਿੰਘ ਸਭਰਾ, ਸੂਬਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਸਮਾਂ 5 ਮਿੰਟ।